ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ। ਦੱਸ ਦਈਏ, ਸੰਗਰੂਰ ਪੁਲਿਸ ਵੱਲੋਂ ਚਾਈਨਾ ਡੋਰ ਵਰਗੇ ਮਾਰੂ ਸਮਾਨ ਦੇ ਖਿਲਾਫ ਵੱਡੀ ਕਾਰਵਾਈ ਕਰਦੇ ਹੋਏ ਥਾਣਾ ਸਿਟੀ ਧੂਰੀ ਦੀ ਪੁਲਿਸ ਨੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਭਾਰੀ ਮਾਤਰਾ ਵਿੱਚ ਚਾਈਨਾ ਡੋਰ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਕਾਰਵਾਈ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ ਹੈ ਤੇ ਦੱਸ ਦਈਏ, ਮੁੱਖ ਅਫਸਰ ਥਾਣਾ ਸਿਟੀ ਧੂਰੀ ਦੀ ਟੀਮ ਨੇ ਚਾਈਨਾ ਡੋਰ ਵੇਚਣ ਵਾਲੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਦੋਸ਼ੀ ਜਤਿੰਦਰ ਕੁਮਾਰ ਵਾਸੀ ਦਸ਼ਮੇਸ਼ ਨਗਰ ਧੂਰੀ ਨੂੰ ਇੱਕ ਛੋਟੇ ਹਾਥੀ ਨੰਬਰ PB 29R 6505 ਵਿੱਚੋਂ 1004 ਚਾਈਨਾ ਡੋਰ ਦੇ ਗੱਟੂ ਸਮੇਤ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਆਪਣੇ ਸਟੋਰ ਵਿੱਚ ਚਾਈਨਾ ਡੋਰ ਸਟੋਰ ਕਰਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਇਸ ਦੀ ਸਪਲਾਈ ਕਰਦਾ ਸੀ। ਗੁਪਤ ਸੂਚਨਾ ਪੱਕੀ ਹੋਣ ਤੇ ਸਬ ਇੰਸਪੈਕਟਰ ਚਮਕੌਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਮੌਕੇ ਤੇ ਛਾਪੇਮਾਰੀ ਕੀਤੀ ਅਤੇ ਭਾਰੀ ਮਾਤਰਾ ਵਿੱਚ ਮਾਰੂ ਚਾਈਨਾ ਡੋਰ ਬਰਾਮਦ ਕੀਤੀ। ਮਾਮਲੇ ਸੰਬੰਧੀ ਪੁੱਛਗਿੱਛ ਜਾਰੀ ਹੈ ਅਤੇ ਹੋਰ ਖੁਲਾਸਿਆਂ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਮੌਕੇ ਜਾਣਕਾਰੀ ਦਿੰਦਿਆਂ ਡੀਐਸਪੀ ਧੂਰੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਚਾਈਨਾ ਡੋਰ ਤੋਂ ਆਪਣੇ ਬੱਚਿਆਂ ਤੇ ਆਪਣੇ ਆਪ ਨੂੰ ਦੂਰ ਰੱਖਣ, ਕਿਉਂਕਿ ਇਹ ਡੋਰ ਜਾਨਲੇਵਾ ਸਾਬਤ ਹੋ ਸਕਦੀ ਹੈ। ਉਹਨਾਂ ਸਪਸ਼ਟ ਕੀਤਾ ਕਿ ਜੋ ਵੀ ਵਿਅਕਤੀ ਇਸ ਮਾਰੂ ਡੋਰ ਦੀ ਵਰਤੋਂ ਜਾਂ ਵਿਕਰੀ ਕਰਦਾ ਫੜਿਆ ਗਿਆ, ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦਿਖਾਣੇ ਤੁਹਾਨੂੰ ਮੌਕੇ ਦੇ ਪੂਰੇ ਤਸਵੀਰਾਂ।
ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ, ਉਹ ਸਾਡੇ ਮਾਣਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਹਿਲ ਆਈਪੀਐਸ ਦੀ ਡਾਇਰੈਕਸ਼ਨ ਦੇ ਮੁਤਾਬਕ ਇੰਸਪੈਕਟਰ ਜਸਵੀਰ ਸਿੰਘ ਤੂਰ, ਐਸਐਚਓ ਸਿਟੀ ਧੂਰੀ, ਆਈਓ ਸਾਡੇ ਚਮਕੌਰ ਸਿੰਘ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਇੱਕ ਐਫਆਈਆਰ ਨੰਬਰ 216 ਦਰਜ ਕਰਕੇ ਤੇ ਦੋਸ਼ੀ ਜਤਿੰਦਰ ਕੁਮਾਰ ਪੁੱਤਰ ਰਾਮ ਗੋਪਾਲ ਵਾਸੀ ਦਸ਼ਮੇਸ਼ ਨਗਰ ਨੂੰ ਹਸਬ ਜਾਬਤਾ ਗ੍ਰਿਫਤਾਰ ਕੀਤਾ, ਜਿਸ ਦੇ ਕੋਲੋਂ 1004 ਗੱਟੂ ਚਾਈਨਾ ਡੋਰ, ਜਿਹੜੀ ਕਿ ਤੁਸੀਂ ਸਭ ਜਾਣਦੇ ਹੋ ਕਿ ਜਿਹਦੇ ਨਾਲ ਚਾਈਨਾ ਡੋਰ ਦੇ ਨਾਲ ਕਾਫੀ ਜਾਨੀ ਨੁਕਸਾਨ, ਐਕਸੀਡੈਂਟ ਪੰਛੀਆਂ ਦਾ, ਪਸ਼ੂਆਂ ਦਾ ਵੀ ਹੋ ਜਾਂਦਾ, ਉਸ ਨੂੰ 104 ਗੱਟੂ ਹਸਬ ਜਾਬਤਾ ਕਬਜ਼ੇ ਵਿੱਚ ਲਏ ਗਏ ਤੇ ਦੋਸ਼ੀ ਜਤਿੰਦਰ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਪੁੱਛਗਿੱਛ ਉਹ ਤੋਂ ਕੀਤੀ ਜਾ ਰਹੀ ਹੈ ਕਿ ਬੈਕਵਰਡ ਲਿੰਕੇਜ ਉਹ ਕਿੱਥੋਂ ਇਹ ਸਾਰੇ ਚਾਈਨਾ ਡੋਰ ਦਾ ਸਮਾਨ ਕਿੱਥੋਂ ਲੈ ਕੇ ਆਉਂਦਾ ਤੇ ਕਿੱਥੋਂ ਅੱਗੇ ਇਹ ਸਪਲਾਈ ਕਰਦਾ, ਉਹ ਸਾਡੀ ਤਫਤੀਸ਼ ਅੱਗੇ ਜਾਰੀ ਹੈ। ਤੇ ਇਸ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਸਾਡੀ ਟੀਮ ਹੈ ਐਸਐਚਓ ਜਸਵੀਰ ਦੀ, ਬਹੁਤ ਵਧੀਆ ਉਹਨਾਂ ਨੇ ਤਕਨੀਕੀ ਤੇ ਹਿਊਮਨ ਰਿਸੋਰਸਿਸ ਇਕੱਠਾ ਕਰਦੇ ਹੋਏ ਇਸ 1000 ਗੱਟੂ ਜਿਹੜਾ ਇਕੱਠਾ ਕੀਤਾ, ਉਹਦੀ ਬਹੁਤ ਵਧੀਆ ਰਿਕਵਰੀ ਕੀਤੀ ਹੈ। ਤੇ ਤੁਹਾਡੇ ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਇਹਨਾਂ ਚਾਈਨਾ ਡੋਰ ਕਾਰਨ ਕਿਸੇ ਵੀ ਤਰੀਕੇ ਦਾ ਕੋਈ ਜਾਨੀ ਨੁਕਸਾਨ ਕਿਸੇ ਨੂੰ ਹੁੰਦਾ, ਤਾਂ ਗੰਭੀਰ ਧਾਰਾਵਾਂ ਜਿਵੇਂ ਕਿ 307 ਵਗੈਰਾ ਆਦਿ ਦਾ ਵੀ ਇਸਤੇਮਾਲ ਕੀਤਾ ਜਾਊਗਾ।
ਇਹ ਕਿਤੇ ਸਟੋਰ ਕੀਤਾ ਹੋਇਆ ਸੀ ਜਾਂ ਕਿਤੇ ਲੈ ਕੇ ਜਾ ਰਹੇ ਸੀ?
ਨਹੀਂ, ਇਹ ਸਾਨੂੰ ਖੂਫੀਆ ਇੱਕ ਖਬਰ ਮਿਲੀ ਸੀ ਕਿ ਜਿੱਥੇ ਸਾਨੂੰ ਪਤਾ ਲੱਗਿਆ ਸੀ ਕਿ ਇਸ ਟੈਂਪੂ, ਜਿਹਨੂੰ ਆਪਾਂ ਛੋਟਾ ਹਾਥੀ ਕਹਿ ਦਿੰਦੇ ਹਾਂ, ਉਹਦੇ ਵਿੱਚ ਇਹ ਕਿਤੇ ਸਾਨੂੰ ਲੋਕੇਸ਼ਨ ਟਰੈਕ ਹੋਈ ਸੀ। ਉੱਥੇ ਸਾਡੀ ਟੀਮ ਨੇ ਮੌਕੇ 'ਤੇ ਪਹੁੰਚ ਕੇ ਇਸ ਨੂੰ ਟਰੈਕ ਕੀਤਾ ਅਤੇ ਉੱਥੇ ਜਾ ਕੇ ਇਹਦੀ ਹਸਬ ਜਾਬਤਾ ਗ੍ਰਿਫਤਾਰੀ ਪਾਈ ਅਤੇ ਇਸ ਟੈਂਪੂ ਨੂੰ ਅਤੇ 1004 ਗੱਟੂ ਨੂੰ ਆਪਦੇ ਕਬਜ਼ੇ ਵਿੱਚ ਲਿਆ।
ਕੀ ਟਾਈਮਿੰਗ ਸੀ ਸਰ ਇਹ?
ਇਹ ਲਗਭਗ ਸ਼ਾਮ ਨੂੰ ਕੋਈ 7 ਵਜੇ ਦੇ ਕਰੀਬ ਟਾਈਮਿੰਗ ਸੀਗੀ। ਚਾਈਨਾ ਡੋਰ, ਜਿਵੇਂ ਅਸੀਂ ਸਭ ਜਾਣਦੇ ਹਾਂ ਕਿ ਇਹ ਜਾਨੀ ਨੁਕਸਾਨ ਕਿਸੇ ਦਾ ਕਰ ਸਕਦੀ ਹੈ, ਜਿਵੇਂ ਕਿ ਪੋਹ ਮਾਘ ਦੇ ਮਹੀਨੇ ਦੇ ਵਿੱਚ ਹੁਣ ਅੱਗੇ ਬਸੰਤ ਦਾ ਤਿਉਹਾਰ ਹੈਗਾ, ਬੜੇ ਪਾਵਨ ਅਤੇ ਪਵਿੱਤਰ ਤਿਉਹਾਰ ਨੇ। ਇਸ ਦੇ ਵਿੱਚ ਜਿਹੜੀਆਂ ਨੋਰਮਲ ਪਤੰਗਾਂ ਵਾਸਤੇ ਡੋਰ ਆਉਂਦੀਆਂ ਨੇ, ਉਹੀ ਯੂਜ਼ ਕੀਤੀਆਂ ਜਾਣ, ਚਾਈਨਾ ਡੋਰ ਨੂੰ ਯੂਜ਼ ਨਾ ਕੀਤਾ ਜਾਵੇ, ਕਿਉਂਕਿ ਇਹਦੇ 'ਤੇ ਟੋਟਲੀ ਪ੍ਰੋਹਿਬਸ਼ਨ ਹੈ ਸਰਕਾਰ ਵੱਲੋਂ ਅਤੇ ਜੇ ਕੋਈ ਵੀ ਇਸ ਨੂੰ ਵਾਇਲੇਟ ਕਰੂਗਾ ਤਾਂ ਉਸ ਮੁਤਾਬਕ ਉਸ ਦੇ ਖਿਲਾਫ ਕਾਨੂੰਨ ਮੁਤਾਬਕ ਐਕਸ਼ਨ ਲਿੱਤਾ ਜਾਊਗਾ।
ਬਸੰਤ ਦੇ ਮੱਦੇਨਜ਼ਰ ਕਿਸ ਤਰ੍ਹਾਂ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ ਆਪਣੀਆਂ ਟੀਮਾਂ ਵੱਖ-ਵੱਖ ਕਲੋਨੀਆਂ ਦੇ ਵਿੱਚ, ਜਿੱਥੇ ਸਾਨੂੰ ਪਤਾ ਹੈਗਾ ਕਿ ਜ਼ਿਆਦਾ, ਜਿਵੇਂ ਦਸ਼ਮੇਸ਼ ਨਗਰ, ਜਨਤਾ ਨਗਰ ਆਦਿ ਦੇ ਵਿੱਚ ਪਤੰਗ ਵਗੈਰਾ ਦੀ ਰੀਤੀ ਰਿਵਾਜ਼ ਨਾਲ ਉਡਾਏ ਜਾਂਦੇ ਨੇ, ਤਾਂ ਉੱਥੇ ਅਸੀਂ ਆਪਦੇ ਡਰੋਨ ਰਾਹੀਂ, ਹਿਊਮਨ ਰਿਸੋਰਸਿਸ ਰਾਹੀਂ, ਸਾਡੀਆਂ ਸਪੈਸ਼ਲ ਟੀਮਾਂ ਦੇ ਰਾਹੀਂ ਇਨਫੋਰਮੇਸ਼ਨ ਇਕੱਠੀ ਕਰਾਂਗੇ ਵੀ ਕਿੱਥੇ ਚਾਈਨਾ ਡੋਰ ਦਾ ਇਸਤੇਮਾਲ ਹੋ ਰਿਹਾ ਅਤੇ ਬਣਦਾ ਐਕਸ਼ਨ ਲਿਆ ਜਾਵੇ।
ਇੱਕ ਦੇਖਿਆ ਗਿਆ ਸਰ, ਇਹ ਆਏ ਸਾਲ ਇਹੀ ਚੀਜ਼ ਹੁੰਦੀ ਹੈ ਜੀ, ਡਰੋਨ ਰਾਹੀਂ ਆਪਾਂ ਟਰੇਸ ਕਰ ਰਹੇ ਹਾਂ, ਬਟ ਕੋਈ ਮਾਮਲਾ ਸਾਹਮਣੇ ਨਹੀਂ ਆਉਂਦਾ, ਕਿਉਂ ਸਰ?
ਨਹੀਂ, ਇਹ ਹਰ ਵਾਰ ਦੇਖੋ ਜੀ, ਇਹ ਹਮੇਸ਼ਾ ਜਿਹੜੀ ਚੋਰ ਸਿਪਾਹੀ ਵਾਲੀ ਗੇਮ ਹੈ, ਇਹ ਹਮੇਸ਼ਾ ਪੁਲਿਸ ਦੇ ਵਿੱਚ ਚੱਲਦੀ ਰਹਿੰਦੀ ਹੈ। ਲੋਕਾਂ ਨੇ ਕ੍ਰਾਈਮ ਕਰਨਾ ਅਤੇ ਪੁਲਿਸ ਦਾ ਕੰਮ ਹੈ ਉਹਨੂੰ ਪ੍ਰੀਵੈਂਸ਼ਨ ਕਰਨਾ, ਡਿਟੈਕਸ਼ਨ ਕਰਨੀ, ਅਤੇ ਜਦ ਵੀ ਕਿਸੇ ਵੀ ਵਿਅਕਤੀ ਦੇ ਖਿਲਾਫ ਸਾਡੇ ਕੋਲ ਕਾਰਵਾਈ ਅਸੀਂ ਪਾਉਂਦੇ ਹਾਂ ਅਤੇ ਉਹਦੇ ਖਿਲਾਫ ਅਸੀਂ ਇਨਵੈਸਟੀਗੇਸ਼ਨ ਕਰਨੀ ਅਤੇ ਉਹਨੂੰ ਮੁਤਾਬਕ ਕਨਵਿਕਸ਼ਨ ਕਰਾਉਣੀ ਕੋਰਟ ਤੋਂ, ਉਹ ਅਸੀਂ ਹਮੇਸ਼ਾ ਕੰਟੀਨਿਊਸਲੀ ਪੁਲਿਸ ਆਪਦੀ ਕਾਰਵਾਈ ਕਰਦੀ ਰਹਿੰਦੀ ਹੈ।